ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਬਾਦਲ ਸਰਕਾਰ ਵੱਲੋਂ ਸਰਬੱਤ ਖਾਲਸੇ ਦੇ ਮੁਕਾਬਲੇ ਅੱਜ ਸਦਭਾਵਨਾ ਰੈਲੀ ਕੀਤੀ ਗਈ, ਜਿਸ ਦੇ ਵਿੱਚ ਬਾਦਲ ਦਲ ਨੇ ਦੋ ਢਾਈ ਲੱਖ ਦੇ ਇਕੱਠ ਦਾ ਦਾਅਵਾ ਕੀਤਾ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਲਾਂ ਵੱਲੋਂ ਖਾਸ ਕਰਕੇ ਸਿਕੰਦਰ ਸਿੰਘ ਮਲੂਕੇ ਵੱਲੋਂ ਅੱਜ ਬਠਿੰਡੇ ਵਿਖੇ ਜਿਹੜੀ ਸਦਭਾਵਨਾ ਰੈਲੀ ਕੀਤੀ ਗਈ ਹੈ, ਉਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੇ ਦੋ ਢਾਈ ਲੱਖ ਦਾ ਇਕੱਠ ਕੀਤਾ ਹੈ ਤੇ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਸਰਬੱਤ ਖਾਲਸੇ ਦੇ ਵਿੱਚ ਮਸਾਂ ਪੈਂਤੀ ਹਜ਼ਾਰ ਦਾ ਇਕੱਠ ਸੀ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਬੀਬਾ, ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਨੂੰ ਕੋਈ ਰੋਕ ਨਹੀਂ ਸਕਦਾ।
ਹਾਂਜੀ।
ਤੁਸੀਂ ਝੂਠ ਜਿੰਨਾ ਮਰਜ਼ੀ ਬੋਲ ਲਓ, ਕੋਈ ਆ ਕੇ ਤੁਹਾਡਾ ਮੂੰਹ ਨਹੀਂ ਫੜ ਸਕਦਾ, ਪਰੰਤੂ ਜੋ ਸੱਚ ਹੈ ਉਹਦਾ ਸਬੂਤ ਲੋਕਾਂ ਦੇ ਸਾਹਮਣੇ, ਕੌਮ ਦੇ ਸਾਹਮਣੇ ਸਮਾਂ ਹੈ ਜਿਹੜਾ, ਮੈਂ ਸਮਝਦਾ ਕਿ ਸਭ ਤੋਂ ਵੱਡਾ ਸਬੂਤ ਹੈ ਜਿਹੜਾ ਉਹ ਸਮਾਂ ਦਿੰਦਾ।
ਹਾਂਜੀ।
ਅੱਜ ਬਾਦਲਾਂ ਨੇ ਬਠਿੰਡੇ 'ਚ ਸਦਭਾਵਨਾ ਰੈਲੀ ਕੀਤੀ ਆ ਤੇ ਉਹਨਾਂ ਨੇ ਭਾਵੇਂ ਕਿ ਪਹਿਲਾਂ ਵੀ ਸੁਖਬੀਰ ਬਾਦਲ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ, ਦਮਗਜੇ ਮਾਰੇ ਸੀ ਕਿ ਅਸੀਂ ਸਰਬੱਤ ਖਾਲਸੇ ਤੋਂ ਵੱਡਾ ਇਕੱਠ ਕਰਕੇ ਦਿਖਾਵਾਂਗੇ।
ਹਾਂਜੀ।
ਸਰਕਾਰ ਨੇ ਆਪਣਾ ਸਾਰਾ ਜ਼ੋਰ ਲਾਇਆ, ਸੌਦਾ ਸਾਧ ਦੀ ਮਿਹਨਤ ਕੀਤੀ, ਚਟਾਲਿਆਂ ਦੀ ਮਿਹਨਤ ਕੀਤੀ ਤੇ ਜਿੰਨੇ ਨਰੇਗਾ ਵਾਲੇ ਮਜ਼ਦੂਰ ਸੀ ਉਹ ਇਕੱਠੇ ਕੀਤੇ, ਜਿੰਨੇ ਪੁਲਿਸ ਮੁਲਾਜ਼ਮ ਵੱਧ ਤੋਂ ਵੱਧ ਇਕੱਠੇ ਕੀਤੇ ਜਾ ਸਕਦੇ ਸੀ ਉਹ ਇਕੱਠੇ ਕੀਤੇ। ਤੇ ਫਿਰ ਜਿਹੜੀ ਚਲਾਕੀ ਕੀਤੀ ਗਈ ਭੀੜ ਦਿਖਾਉਣ ਦੇ ਲਈ, ਕਿਉਂਕਿ ਬਾਦਲਾਂ ਦਾ ਮੀਡੀਆ ਜਿਹੜਾ ਉਹ ਬਾਦਲਾਂ ਦਾ, ਖਾਸ ਕਰਕੇ ਅਸੀਂ ਦੇਖਿਆ ਕਿ ਪੀਟੀਸੀ ਹੈ ਜਾਂ ਉਹ ਦੂਸਰਾ ਆਪਣਾ ਕਿਹੜਾ ਚੱਲਦਾ ਕੇਬਲ 'ਤੇ ਜਿਹੜਾ ਚੱਲਦਾ ਇਹਨਾਂ ਦਾ ਡਬਲ ਕੀ ਆ ਉਹ ਫਾਸਟ ਵੇ।
ਹਾਂਜੀ, ਫਾਸਟ ਵੇ। ਬਿਲਕੁਲ, ਇਸ ਪੀਟੀਸੀ ਤੇ ਫਾਸਟ ਵੇ ਨੇ ਤਾਂ ਬਹੁਤ ਜ਼ਿਆਦਾ ਇਕੱਠ ਦਿਖਾਇਆ ਹੈ।
ਸੋ ਉਹਨਾਂ ਵੱਲੋਂ ਜਿਸ ਤਰ੍ਹਾਂ ਆਪਣੇ ਕੈਮਰੇ ਫਿੱਟ ਕੀਤੇ ਗਏ ਤੇ ਜਿਹੜੇ ਲੋਕ ਸੀ ਉਹਨਾਂ ਨੂੰ ਉਹ ਬੈਠਣ ਦਾ ਪ੍ਰਬੰਧ ਉਸੇ ਹੀ ਤਰ੍ਹਾਂ ਕਰਵਾਇਆ ਗਿਆ। ਵੀਹ ਬੰਦੇ ਇੱਥੇ ਬੈਠੇ ਨੇ, ਫਿਰ ਵੱਡਾ ਵਿੱਚ ਗੈਪ ਆ, ਫਿਰ ਤੀਹ ਬੰਦੇ ਇੱਧਰ ਬਿਠਾਏ, ਮਤਲਬ ਪੂਰੀ ਤਰ੍ਹਾਂ ਉਹਨਾਂ ਨੇ ਇੱਕ ਲੰਬੀ ਲਾਈਨ ਜਿਹੜੀ ਮਤਲਬ ਜਿਹੜੀ ਦੂਰਲੇ ਦੂਰੋਂ ਐਂਗਲ ਜਿਸ ਤਰ੍ਹਾਂ ਉਹਨਾਂ ਦੇ ਕੈਮਰਿਆਂ ਦੇ ਫਿੱਟ ਕੀਤੇ ਹੋਏ ਸੀ, ਜਿਹਦੇ 'ਚ ਇਹ ਲੱਗੇ ਕਿ ਜੇ ਸੌ ਬੰਦਾ ਬੈਠਾ ਤਾਂ ਦਸ ਹਜ਼ਾਰ ਦਿਖਾਉਣਾ, ਮਤਲਬ ਉਹਨੂੰ ਪਲੱਸ ਸੌ ਨਾਲ ਗੁਣਾ ਕਰਕੇ ਉਹ ਉਹ ਉਸ ਐਂਗਲ ਤੋਂ ਉਹਨਾਂ ਨੇ ਜਦੋਂ ਹੁਣ ਅਸੀਂ ਉਹਨਾਂ ਨੂੰ ਨੇੜੇ ਕਰਕੇ ਅਸੀਂ ਮਤਲਬ ਸਾਰੇ ਆਪਣੇ ਦਰਸ਼ਕਾਂ ਨੂੰ ਵੀ ਇਹ ਜ਼ਰੂਰ ਅਪੀਲ ਵੀ ਕਰਾਂਗੇ ਕਿ ਉਹ ਜਿੰਨੀਆਂ ਵੀ ਉਹਨਾਂ ਕੋਲ ਇਕੱਠ ਦੀਆਂ ਫੋਟੋਆਂ ਆਉਂਦੀਆਂ ਨੇ ਉਹਨਾਂ ਨੂੰ ਘੱਟੋ ਘੱਟ ਨੂੰ ਕਲੋਜ਼ ਕਰਕੇ ਜ਼ਰੂਰ ਦੇਖਣ ਤੇ ਉਹਨਾਂ ਨੂੰ ਪਤਾ ਲੱਗ ਜੂ ਕਿ ਕਿਸ ਤਰ੍ਹਾਂ ਮਤਲਬ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਲੋਕਾਂ ਨੂੰ ਚੈਨਲਾਂ ਦੇ ਸਹਾਰੇ।
ਹਾਂਜੀ। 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 ਹਾਂਜੀ।
ਕਿ ਚੈਨਲਾਂ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਦਿਖਾ ਦਿਓ ਕਿ ਲੋਕਾਂ ਨੂੰ ਲੱਗੇ ਵੀ ਬੱਲੇ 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 ਸਾਰਾ ਪੰਜਾਬ ਹੀ ਅੱਜ ਇੱਥੇ ਆਇਆ।
ਹਾਂਜੀ।
ਪਰੰਤੂ ਹਕੀਕਤ ਇਹ ਆ ਕਿ ਬਾਦਲਾਂ ਦੀ ਜਿਹੜੀ ਸੀ I D ਆ ਉਹ ਕਹਿੰਦੀ ਆ ਕਿ ਅਠਤਾਲੀ ਤੋਂ ਲੈ ਕੇ ਚੁਰੰਜਾ ਹਜ਼ਾਰ ਦਾ ਇਕੱਠ ਹੈ।
ਹਾਂਜੀ।
ਜਿਹੜੀ ਕੇਂਦਰ ਦੀ ਏਜੰਸੀ ਆ ਉਹ ਕਹਿ ਰਹੀ ਆ, ਆਈ ਬੀ ਆ ਜਿਹੜੀ, ਉਹ ਕਹਿ ਰਹੀ ਆ ਕਿ ਇਕੱਠ ਹੈ ਜਿਹੜਾ ਉਹ ਅਠਾਈ ਤੋਂ ਪੈਂਤੀ ਹਜ਼ਾਰ ਦਾ।
ਜੀ।
ਸੋ ਜੇ ਮਤਲਬ ਇੱਕ ਕੇਂਦਰ ਦੀ ਏਜੰਸੀ ਆ ਉਹ ਇਹ ਮੰਨਦੀ ਆ ਕਿ ਅਠਾਈ ਤੋਂ ਪੈਂਤੀ ਹਜ਼ਾਰ ਦਾ ਇਕੱਠ ਆ, ਬਾਦਲਾਂ ਦੀ ਜਿਹੜੀ ਸੀ I D ਆ ਉਹ ਕਹਿੰਦੀ ਆ ਅਠਤਾਲੀ ਤੋਂ ਚੁਰੰਜਾ ਹਜ਼ਾਰ ਦਾ ਇਕੱਠ ਆ, ਤੇ ਹੁਣ ਬਾਦਲ ਕੇ ਚੈਨਲ ਨੇ ਜਿਹੜੇ ਉਹ ਕਹਿੰਦੇ ਆ ਦੋ ਤੋਂ ਢਾਈ ਲੱਖ ਦਾ ਇਕੱਠ ਆ।
ਹਾਂਜੀ।
ਮਤਲਬ ਪੰਜ ਗੁਣਾ ਵੱਧ ਜਿੰਨਾ ਇਹਨਾਂ ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਇਹਨਾਂ ਦੇ ਸਰਕਾਰੀ ਏਜੰਸੀਆਂ ਨੇ ਜਿਹੜੀਆਂ ਉਹ ਦੱਸ ਰਹੀਆਂ ਨੇ। ਸੋ ਅੰਦਾਜ਼ਾ ਹੈ ਜਿਹੜਾ ਉਹ ਅਸੀਂ ਲਾ ਸਕਦੇ ਹਾਂ। ਵਿਸ਼ੇਸ਼ ਕਰਕੇ ਸਾਡੇ ਕੋਲ ਜਿਹੜੀਆਂ ਰਿਪੋਰਟਾਂ ਆਈਆਂ ਨੇ, ਜਿਸ ਤਰ੍ਹਾਂ ਦੀ ਮਤਲਬ ਇਸ ਤਰ੍ਹਾਂ ਦੀ ਬਹੁਤ ਪਿੰਡਾਂ ਦੇ ਵਿੱਚੋਂ ਖਬਰ ਆਈ ਆ ਕਿ ਲੋਕਾਂ ਨੇ ਪਿੰਡਾਂ ਦੇ ਵਿੱਚ ਜਿਹੜੀਆਂ ਬੱਸਾਂ ਆਈਆਂ
ਹਾਂਜੀ।
ਰੈਲੀ ਤੇ ਲੈ ਕੇ ਜਾਣ ਦੇ ਲਈ, ਉਹਨਾਂ ਨੂੰ ਖਾਲੀ ਮੋੜਿਆ ਤੇ ਮਤਲਬ ਉਸ ਤੋਂ ਬਾਅਦ ਜਿਹੜੀ ਪਿੰਡ ਦੀ ਸੰਗਤ ਸੀ ਉਹਨੇ ਜਕਾਰੇ ਛੱਡੇ ਕਿ ਅਸੀਂ ਬੱਸ ਖਾਲੀ ਮੋੜਤੀ, ਉਹਨਾਂ ਨੇ ਬਹੁਤ ਵੱਡੀ ਜਿੱਤ ਮੰਨੀ ਆ।
ਹਾਂਜੀ।
ਇੱਕ ਪਿੰਡ 'ਚ ਨਹੀਂ ਇਹ ਕੁਝ ਹੋਇਆ, ਬਹੁਤ ਸਾਰੇ ਪਿੰਡਾਂ 'ਚ ਹੋਇਆ ਕਿ ਲੋਕਾਂ ਨੇ ਬੱਸਾਂ ਖਾਲੀ ਮੋੜ ਕੇ ਬਾਅਦ 'ਚ ਖੁਸ਼ੀ ਮਨਾਈ ਆ, ਜਕਾਰੇ ਛੱਡੇ ਆ ਤੇ ਆਪਣੀ ਉਹਨਾਂ ਨੇ ਜਿੱਤ ਮਹਿਸੂਸ ਕੀਤੀ ਆ। ਤੇ ਇੱਕ ਪਾਸੇ ਲੋਕਾਂ ਦੀਆਂ ਇਹ ਭਾਵਨਾਵਾਂ ਨੇ ਕਿ ਉਹ ਬਾਦਲਾਂ ਦੀਆਂ ਬੱਸਾਂ ਨੂੰ ਖਾਲੀ ਮੋੜ ਕੇ ਖੁਸ਼ੀ ਮਨਾ ਰਹੇ ਨੇ, ਤੇ ਦੂਸਰੇ ਪਾਸੇ ਹੁਣ ਬਾਦਲ ਕੇ ਨੇ ਜਿਹੜੇ ਜਾਂ ਬਾਦਲ ਕੇ ਚੈਨਲ ਨੇ ਜਿਹੜੇ ਉਹ ਦੋ ਢਾਈ ਲੱਖ ਦਾ ਜਿਹੜਾ ਦਾਅਵਾ ਕਰ ਰਹੇ ਨੇ। ਠੀਕ ਹੈ ਕਿ ਰੈਲੀ ਦੇ ਵਿੱਚ ਜਿਹੜਾ ਇਕੱਠ ਹੋਇਆ ਉਹਦੇ ਵਿੱਚ ਹਰਿਆਣੇ ਤੋਂ ਚੌਟਾਲਿਆਂ ਨੇ ਕਿੰਨੇ ਬੰਦੇ ਭੇਜੇ, ਕੀ ਇਹਦੇ ਅੰਕੜੇ ਬਾਦਲ ਕੇ ਦੇਣਗੇ?
ਹਾਂਜੀ।
ਸੌਦਾ ਸਾਧ ਦੇ ਪ੍ਰੇਮੀ ਕਿੰਨੇ ਆਏ, ਕੀ ਇਹਦੇ ਅੰਕੜੇ ਬਾਦਲ ਕੇ ਦੇਣਗੇ? ਨਰੇਗਾ ਵਾਲੇ ਮਜ਼ਦੂਰ ਆ ਜਿਹੜੇ ਪਿੰਡਾਂ ਦੇ ਸਰਪੰਚ ਲੈ ਕੇ ਆਏ, ਕਿੰਨੇ ਲੈ ਕੇ ਆਏ, ਉਹਦੇ ਅੰਕੜੇ ਬਾਦਲ ਕੇ ਦੇਣਗੇ? ਚਿੱਟ ਕਪੜੀਏ ਪੁਲਿਸ ਵਾਲੇ ਉੱਥੇ ਕਿੰਨੇ ਸੀ, ਕੀ ਇਹਦੇ ਅੰਕੜੇ ਬਾਦਲ ਕੇ ਦੇਣਗੇ? ਸੋ ਜੇ ਤਾਂ ਉਹ ਇਹ ਚਾਰੋਂ ਜਿਹੜੀਆਂ ਮੈਂ ਕੈਟੇਗਰੀਆਂ ਰੱਖੀਆਂ ਨੇ, ਚੌਟਾਲਿਆਂ ਵਾਲੀ, ਸੌਦਾ ਸਾਧ ਵਾਲੀ, ਨਰੇਗਾ ਵਾਲੀ, ਚਿੱਟ ਕਪੜੀਏ ਪੁਲਿਸ ਵਾਲਿਆਂ ਵਾਲੀ, ਇਹਨਾਂ ਚਾਰਾਂ ਦੇ ਅੰਕੜੇ ਜੇ ਬਾਦਲ ਕੇ ਦੇ ਸਕਦੇ ਨੇ ਤਾਂ ਉਹ ਕੌਮ ਦੇ ਸਾਹਮਣੇ ਦੇਣ, ਤੇ ਫਿਰ ਉਹਨਾਂ ਦੀ ਅਸਲੀਅਤ ਆ ਜਿਹੜੀ ਦੋ ਢਾਈ ਲੱਖ ਵਾਲੀ ਆ ਉਹ ਉਹ ਅਸੀਂ ਉਹਨੂੰ ਪ੍ਰਵਾਨ ਕਰਨ ਲਈ ਤਿਆਰ। ਜੇ ਸਾਨੂੰ ਉਹ ਇਹ ਚਾਰ ਅੰਕੜੇ ਦੱਸ ਦੇਣ ਕਿ ਇਹ ਚੌਟਾਲਿਆਂ ਨੇ ਕਿੰਨੇ ਭੇਜਿਆ, ਸੌਦਾ ਸਾਧ ਨੇ ਕਿੰਨੇ ਭੇਜਿਆ, ਨਰੇਗਾ ਦੇ ਮਜ਼ਦੂਰ ਕਿੰਨੇ ਸੀ ਤੇ ਪੁਲਿਸ ਵਾਲੇ ਚਿੱਟ ਕਪੜੀਆਂ ਮੁਲਾਜ਼ਮ ਕਿੰਨੇ ਸੀ, ਫਿਰ ਅਸੀਂ ਉਹਨਾਂ ਦਾ ਜਿਹੜਾ ਇਹ ਦਾਅਵਾ ਦੋ ਢਾਈ ਲੱਖ ਵਾਲਾ ਅਸੀਂ ਉਹਨੂੰ ਵੀ ਪ੍ਰਵਾਨ ਕਰਨ ਲਈ ਤਿਆਰ ਹਾਂ। ਜਿਹੜੀ ਗੱਲ ਸਾਹਮਣੇ ਉੱਭਰ ਕੇ ਆਈ ਆ ਕਿ ਸਰਕਾਰਾਂ ਨੇ ਜਿਹੜੀਆਂ ਉਹ ਇਕੱਠ ਕਰ ਸਕਦੀਆਂ ਨੇ, ਉਹਨਾਂ ਕੋਲ ਤਾਕਤ ਹੁੰਦੀ ਹੈ, ਜਿਵੇਂ ਮੈਂ ਗੱਲ ਕੀਤੀ ਆ।
ਹਾਂਜੀ।
ਕਿ ਉਹਨਾਂ ਨੇ ਆਪਦੀ ਤਾਕਤ ਦੇ ਸਹਾਰੇ ਇੰਨਾ ਕੁ ਚਾਲੀ ਪੰਜਾਹ ਹਜ਼ਾਰ ਦਾ ਇਕੱਠ ਹੈ ਜਿਹੜਾ ਉਹਨਾਂ ਲਈ ਕੋਈ ਬਹੁਤੇ ਮਾਇਨੇ ਨਹੀਂ ਰੱਖਦਾ। ਤੇ ਅੱਜ ਜਿਹੜੀ ਨਵੀਨ ਟੈਕਨਾਲੋਜੀ ਹੈ ਜਿਹੜੀ ਸਾਡੀ, ਉਹਦੇ ਨਾਲ ਚਾਲੀ ਪੰਜਾਹ ਹਜ਼ਾਰ ਦੇ ਇਕੱਠ ਨੂੰ ਦੋ ਢਾਈ ਲੱਖ ਦਾ ਇਕੱਠ ਦਿਖਾਉਣਾ, ਲੋਕਾਂ ਨੂੰ ਬੇਵਕੂਫ ਬਣਾਉਣਾ, ਉਹ ਬਹੁਤਾ ਔਖਾ ਨਹੀਂ।
ਹਾਂਜੀ।
ਉਹ ਸਾਡੇ ਸਾਹਮਣੇ ਆ ਕਿ ਜਿਸ ਤਰ੍ਹਾਂ ਉੱਥੇ ਪਲੈਨਿੰਗ ਕੀਤੀ ਗਈ ਕਿ ਵਿੱਚ ਖਾਲੀ ਥਾਂ ਛੱਡ ਕੇ ਲੋਕਾਂ ਨੂੰ ਬਿਠਾਇਆ ਗਿਆ, ਜਿਸ ਤਰ੍ਹਾਂ ਇੱਕ ਮਤਲਬ ਜਿਹੜਾ ਉਹਦਾ ਮੱਥਾ ਹੈ, ਜਿਹੜਾ ਜਿਹੜਾ ਰੈਲੀ ਦਾ ਪੰਡਾਲ ਬਣਾਇਆ, ਉਹਦਾ ਮੱਥਾ ਘੱਟ ਚੌੜਾ, ਲੰਬਾਈ ਜ਼ਿਆਦਾ ਵਾ, ਤਾਂ ਕਿ ਦੂਰ ਤੱਕ ਜਿਹੜਾ ਉਹਨਾਂ ਦੇ ਕੈਮਰੇ ਦਾ ਫੋਕਸ ਆ ਜਿਹੜਾ ਉਹ ਲੋਕਾਂ ਦੀ ਭੀੜ ਹੀ ਭੀੜ ਦਿਖਾਉਂਦਾ ਰਹੇ। ਸੋ ਇਹ ਇੱਕ ਬਹੁਤ ਵੱਡੀ, ਠੀਕ ਹੈ, ਇਹਦੇ ਨਾਲ ਪਤਾ ਨਹੀਂ ਬਾਦਲ ਕੇ ਕਿਹਨੂੰ ਮਤਲਬ ਬੇਵਕੂਫ ਬਣਾਉਣਾ ਚਾਹੁੰਦੇ ਨੇ, ਆਪਣੇ ਆਪ ਨੂੰ ਬੇਵਕੂਫ ਬਣਾ ਰਹੇ ਨੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਕੌਮ ਨੂੰ ਬੇਵਕੂਫ ਬਣਾ ਰਹੇ ਨੇ, ਕਿਹਨੂੰ ਬਣਾ ਰਹੇ ਨੇ ਇਹ ਤਾਂ ਉਹ ਜਾਣਦੇ ਨੇ। ਪਰੰਤੂ ਜਿਹੜੀ ਗੱਲ ਉੱਥੇ ਬਾਰ-ਬਾਰ ਮਲੂਕੇ ਨੇ, ਕਿਉਂਕਿ ਮਲੂਕੇ ਦੇ ਨਾਲ ਤਾਜ਼ਾ-ਤਾਜ਼ਾ ਸਭ ਕੁਝ ਵਾਪਰਿਆ, ਉਹ ਉਸ ਗੱਲ ਨੂੰ ਛੁਪਾਉਣ ਦੇ ਲਈ ਜਿਹੜਾ ਬਾਰ-ਬਾਰ ਦਾਅਵਾ ਕਰ ਰਿਹਾ ਸੀ ਕਿ ਜਿਹੜਾ ਉੱਥੇ ਸਰਬੱਤ ਖਾਲਸੇ ਲਈ ਚੱਬਾ ਪਿੰਡ ਦੇ ਵਿੱਚ ਪੰਡਾਲ ਲੱਗਿਆ ਜੀ, ਉਹ ਪੰਜ ਏਕੜ ਜ਼ਮੀਨ 'ਚ ਲੱਗਿਆ ਸੀ ਤੇ ਇੱਕ ਏਕੜ ਜ਼ਮੀਨ 'ਚ ਸੱਤ ਹਜ਼ਾਰ ਤੋਂ ਵੱਧ ਬੰਦਾ ਬੈਠ ਨਹੀਂ ਸਕਦਾ।
ਹਾਂਜੀ।
ਇਹਦਾ ਮਤਲਬ ਕਿ ਪੰਜ ਏਕੜ 'ਚ ਪੈਂਤੀ ਹਜ਼ਾਰ ਤੋਂ ਵੱਧ ਬੰਦਾ ਬੈਠ ਨਹੀਂ ਸਕਦਾ। ਤੇ ਇੱਥੇ ਸਾਡੇ ਆ ਕੇ ਦੇਖੋ ਵੀ ਆਹ ਦੋ ਢਾਈ ਲੱਖ ਦਾ ਇਕੱਠ ਆ ਜਿਹੜਾ। ਸੋ ਇਹ ਜਿਹੜਾ ਮਲੂਕੇ ਵੱਲੋਂ ਬਾਰ-ਬਾਰ ਦਾਅਵਾ ਕੀਤਾ ਗਿਆ, ਉਹਦੀ ਪੁਸ਼ਟੀ ਆ ਜਿਹੜੀ ਪੀਟੀਸੀ ਚੈਨਲ ਜਾਂ ਇਹਨਾਂ ਦੇ ਦੂਸਰੇ ਚੈਨਲ ਨੇ ਜਿਹੜੇ ਫਾਸਟ ਵੇ ਉਹ ਕਰਦੇ ਰਹੇ ਨੇ, ਉਹ ਸਾਡੇ ਸਾਹਮਣੇ ਆ। ਪਰੰਤੂ ਜਿਹੜੀ ਹਕੀਕਤ ਪਿੰਡਾਂ ਦੇ ਵਿੱਚ ਵਾਪਰੀ ਆ, ਕੀ ਉਹ ਉਹ ਉਹਦੀ ਰਿਪੋਰਟ ਆ ਜਿਹੜੀ ਉਹ ਪੀਟੀਸੀ ਚੈਨਲ ਦਿਖਾਊ, ਕੀ ਉਹਦੀ ਰਿਪੋਰਟ ਫਾਸਟ ਵੇ ਦਿਖਾਊ ਕਿ ਲੋਕ ਖਾਲੀ ਬੱਸਾਂ ਕਿਵੇਂ ਮੋੜ ਰਹੇ ਨੇ ਤੇ ਕਿਵੇਂ ਉਹ ਤੋਂ ਬਾਅਦ ਜਕਾਰੇ ਨੇ ਜਿਹੜੇ ਉਹ ਛੱਡੇ ਜਾ ਰਹੇ ਨੇ।
ਹਾਂਜੀ।
ਸੋ ਇਹ ਸੱਚ ਆ ਜਿਹੜਾ ਇਹਨੇ ਆਖਰ ਨੂੰ ਸਾਹਮਣੇ ਆਉਣਾ ਹੀ ਆਉਣਾ, ਇਹਨੂੰ ਕਿੰਨੀ ਦੇਰ ਝੁਠਲਾਇਆ ਜਾ ਸਕਦਾ। ਦੋ ਹਜ਼ਾਰ ਸਤਾਰਾਂ ਬਹੁਤੀ ਦੂਰ ਨਹੀਂ।
ਰੈਲੀ 'ਚ ਹਰਿਆਣੇ ਤੋਂ ਆਏ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦੀ ਗਿਣਤੀ ਕਿੰਨੀ ਕੁ ਸੀ?
ਦੇਖੋ ਬੀਬਾ, ਮੈਂ ਜਿਸ ਤਰ੍ਹਾਂ ਪਹਿਲੇ ਆਪਾਂ ਸਵਾਲ ਦੇ ਵਿੱਚ ਗੱਲ ਕਰਦੇ ਹਾਂ, ਉਹ ਉਹ ਵੀ ਮੈਂ ਗੱਲ ਕਰ ਗਿਆ ਕਿ ਇਸ ਰੈਲੀ ਦੇ ਵਿੱਚ ਜਿਹੜਾ ਹਰਿਆਣੇ ਤੋਂ ਇਕੱਠ ਆਇਆ, ਕਿਉਂਕਿ ਬਠਿੰਡਾ ਉਹਦੇ ਬਾਰਡਰ ਤੇ ਚਲਿਆ ਜਾਂਦਾ, ਉਹ ਏਰੀਆ ਇਲਾਕਾ ਉਧਰ ਚਲਿਆ ਜਾਂਦਾ।
ਹਾਂਜੀ।
ਬਾਦਲ ਕੇ ਇਸ ਤੋਂ ਪਹਿਲਾਂ ਆਪਣੀ ਭਾਈਵਾਲ ਭਾਜਪਾ ਨੂੰ ਮਤਲਬ ਨਾਰਾਜ਼ ਕਰਕੇ ਵੀ ਚੌਟਾਲਿਆਂ ਦੀ ਰੈਲੀ 'ਚ ਗਏ ਨੇ।
ਹਾਂਜੀ।
ਮਹੀਨਾ ਪਹਿਲਾਂ ਦੀ ਗੱਲ ਆ, ਹਾਲੇ ਸਿਰਫ ਮਹੀਨਾ ਵੀ ਨਹੀਂ ਹੋਇਆ। ਸੋ ਉਸ ਰੈਲੀ ਵਿੱਚ ਜਾਣ ਦਾ ਕਾਰਨ ਕੀ ਸੀ? ਬਾਦਲ ਕੇ ਆਪਣੀ ਭਾਈਵਾਲ ਭਾਜਪਾ ਨੂੰ ਨਾਰਾਜ਼ ਕਰਕੇ ਨਿਤੀਸ਼ ਕੁਮਾਰ ਦੇ ਸਹੁੰ ਚੁੱਕ ਸਮਾਗਮ 'ਚ ਗਏ ਨੇ, ਉੱਥੇ ਵੀ ਚੌਟਾਲੇ ਗਏ ਹੋਏ ਸੀ। ਕਾਰਨ ਕੀ ਸੀ ਆਖਰ? ਸੋ ਕਾਰਨ ਜਿਹੜਾ ਸਾਡੇ ਸਾਹਮਣੇ ਉਹ ਅੱਜ ਉਹਦਾ ਸਬੂਤ ਆ ਗਿਆ ਕਿ ਉਹਨਾਂ ਨੇ ਚੌਟਾਲਿਆਂ ਤੋਂ ਆਪਣੀ ਇਹ ਜਿਹੜੀ ਸਦਭਾਵਨਾ ਰੈਲੀ ਆ ਉਹਦੇ 'ਚ ਉਹਨਾਂ ਦੀ ਮਦਦ ਲੈਣੀ ਸੀ। ਹਰਿਆਣੇ ਤੇ ਪੰਜਾਬ ਦੇ ਜਿਹੜੇ, ਹਰਿਆਣੇ ਦਾ ਜਾਟ ਆ, ਪੰਜਾਬ ਦਾ ਸਿੱਖ ਆ ਜਿਹੜਾ, ਉਹ ਕਦੇ ਉਹਦੀ ਪਛਾਣ ਆ ਜਿਹੜੀ ਉਹ ਇੱਕ ਹੋ ਹੀ ਨਹੀਂ ਸਕਦੀ।
ਹਾਂਜੀ।
ਬੜੇ ਬਾਖੂਬੀ ਮਤਲਬ ਜਿਹੜੀਆਂ ਹਰਿਆਣੇ ਚੋਂ ਬੱਸਾਂ ਆਈਆਂ, ਬਿਲਕੁਲ ਉੱਥੇ ਸਾਫ਼ ਦਿਖਾਈ ਦਿੰਦਾ ਸੀ ਕਿ ਆਹ ਜਿਹੜੇ ਜਾਟ ਬੈਠੇ ਨੇ, ਇਹ ਕਿੰਨੇ ਭੇਜੇ ਨੇ ਤੇ ਕਿਉਂ ਭੇਜੇ ਨੇ, ਤੇ ਹਰਿਆਣੇ ਦੇ ਵਿੱਚੋਂ ਜੇ ਕਿੰਨੀਆਂ ਬੱਸਾਂ ਭਰ ਕੇ ਆਈਆਂ ਨੇ।
ਹਾਂਜੀ।
ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਬਾਦਲ ਕੇ ਜੇ ਇਹ ਗਿਣਤੀ ਸਾਨੂੰ ਦੇ ਦੇਣ ਕਿ ਚੌਟਾਲਿਆਂ ਨੇ ਕਿੰਨੇ ਭੇਜਿਆ, ਸੌਦਾ ਸਾਧ ਨੇ ਕਿੰਨੇ ਭੇਜਿਆ, ਨਰੇਗਾ ਵਾਲੇ ਕਿੰਨੇ ਆ ਤੇ ਚਟਕਪੜੀਆਂ ਮੁਲਾਜ਼ਮ ਕਿੰਨੇ ਆ, ਤੇ ਅਸੀਂ ਉਹਨਾਂ ਦੀ ਹਰ ਗਿਣਤੀ ਨੂੰ ਅੱਖਾਂ ਬੰਦ ਕਰਕੇ ਪ੍ਰਵਾਨ ਕਰਨ ਲਈ ਤਿਆਰ ਹਾਂ। ਸੋ ਜੇ ਅਸੀਂ ਇਹ ਕਹਿ ਦਈਏ ਕਿ ਅੱਜ ਦੀ ਸਦਭਾਵਨਾ ਰੈਲੀ ਆ ਜਿਹੜੀ, ਉਹ ਬਾਦਲ ਕਿਆਂ, ਚੌਟਾਲਿਆਂ ਤੇ ਸੌਦਾ ਸਾਧ ਦੀ ਭਾਈਵਾਲੀ ਨਾਲ ਇਕੱਠ ਪੱਖੋਂ ਸਫਲ ਰਹੀ, ਤੇ ਇਹ ਸ਼ਬਦ ਆ ਜਿਹੜੇ ਮੈਨੂੰ ਲੱਗਦਾ ਕਿ ਇਹ ਰੈਲੀ ਦਾ ਨਿਚੋੜ ਜਾਂ ਸਿਰਲੇਖ ਆ ਉਹ ਬਣ ਸਕਦਾ।
ਬਾਦਲ ਪਿਓ ਪੁੱਤ ਨੇ ਕਾਂਗਰਸ, ਆਪ ਤੇ ਪੰਥਕ ਧਿਰਾਂ ਤੇ ਆਪਣੀ ਸੂਈ ਅਟਕਾ ਕੇ ਰੱਖੀ, ਤੁਸੀਂ ਇਸ ਤੇ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਪਹਿਲੀ ਗੱਲ ਤਾਂ ਇਹ ਕਿ ਇਹ ਸਦਭਾਵਨਾ ਰੈਲੀ ਬਾਦਲ ਕਿਆਂ ਨੇ ਕਿਉਂ ਕੀਤੀ? ਉਹਨਾਂ ਨੇ ਸਦਭਾਵਨਾ ਰੈਲੀ ਕਿਉਂ ਕੀਤੀ, ਇਹਦਾ ਕੋਈ ਕਾਰਨ ਨਹੀਂ ਦੱਸਿਆ ਕਿ ਕਿਹੜੇ ਹਾਲਾਤ ਪੈਦਾ ਹੋ ਗਏ ਸੀ ਕਿ ਉਹਨਾਂ ਨੂੰ ਸਦਭਾਵਨਾ, ਸਦਭਾਵਨਾ ਦਾ ਮਤਲਬ ਕੀ ਆ ਕਿ ਪੰਜਾਬ ਦੇ ਵਿੱਚ ਇੱਕ ਫਿਰਕੂ ਅੱਗ ਲੱਗੀ ਹੋਈ ਸੀ,
ਹਾਂਜੀ। ਜੀ।
ਪੰਜਾਬ ਦੇ ਵਿੱਚ ਫਿਰਕੂ ਤਣਾਅ ਬਣਿਆ ਹੋਇਆ ਸੀ, ਪੰਜਾਬ ਦੇ ਵਿੱਚ ਫਿਰਕੂ ਦੰਗੇ ਹੋ ਰਹੇ ਸੀ, ਤੇ ਉਸ ਕਾਰਨ ਉਹਨਾਂ ਨੂੰ ਇਹ ਸਦਭਾਵਨਾ ਰੈਲੀ ਆ ਕਿ ਲੋਕਾਂ ਨੂੰ ਇਕੱਠੇ ਕਰਨ ਦੀ ਲੋੜ ਸੀ, ਉਹਨਾਂ 'ਚ ਸਦਭਾਵਨਾ ਪੈਦਾ ਕਰਨ ਦੀ ਲੋੜ ਸੀ। ਕੀ ਕੋਈ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਸਥਿਤੀ ਸੀ? ਪੰਜਾਬ ਦੇ ਵਿੱਚ ਕੀ ਸਥਿਤੀ ਆ ਕਿ ਪੰਜਾਬ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਸ਼ਰੇਆਮ ਕਤਲੇਆਮ ਹੋ ਰਿਹਾ, ਉਹਨਾਂ ਦੀ ਬੇਕਦਰੀ ਹੋ ਰਹੀ ਆ, ਬੇਅਦਬੀ ਹੋ ਰਹੀ ਆ, ਗੁਰਬਾਣੀ ਦੇ ਗੁਟਕਿਆਂ ਦੀ ਬੇਅਦਬੀ ਹੋ ਰਹੀ ਆ, ਤੇ ਪੰਜਾਬ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਰੋਸ ਮੁਜ਼ਾਹਰਾ ਕਰ ਰਹੀਆਂ ਸਿੱਖ ਸੰਗਤਾਂ ਤੇ ਗੋਲੀ ਚੱਲ ਰਹੀ ਆ, ਸਿੰਘ ਸ਼ਹੀਦ ਹੋ ਰਹੇ ਆ, ਜੇਲ੍ਹਾਂ ਭਰੀਆਂ ਜਾ ਰਹੀਆਂ ਨੇ, ਤਸ਼ੱਦਦ ਦਾ ਦੌਰ ਜਾਰੀ ਆ।
ਹਾਂਜੀ।
ਪੰਜਾਬ ਦਾ ਕਿਸਾਨ ਖੁਦਕੁਸ਼ੀਆਂ ਦੇ ਰਾਹ ਪਿਆ ਹੋਇਆ, ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਰਾਹ ਪਿਆ ਹੋਇਆ, ਪੰਜਾਬ 'ਚ ਬੇਰੁਜ਼ਗਾਰੀ ਆ ਜਿਹੜੀ ਉਹ ਸਿਖਰਾਂ ਨੂੰ ਛੂਹ ਗਈ ਆ, ਪੰਜਾਬ 'ਚ ਮਹਿੰਗਾਈ ਆ ਜਿਹੜੀ ਦਿਨੋਂ ਦਿਨ ਛੜੱਪੇ ਮਾਰ ਰਹੀ ਆ, ਪੰਜਾਬ ਦੀ ਆਰਥਿਕ ਹਾਲਤ ਆ ਜਿਹੜੀ ਉਹ ਪੂਰੀ ਤਰ੍ਹਾਂ ਨਿਘਾਰ ਵਾਲੇ ਪਾਸੇ ਆ। ਪੰਜਾਬ ਦੇ ਕਿਸਾਨਾਂ ਦੇ ਸਿਰ ਅਠਾਹਠ ਹਜ਼ਾਰ ਕਰੋੜ ਦਾ ਕਰਜ਼ਾ, ਜਿਹਦੀ ਉਹ ਹਰ ਸਾਲ ਛਿਹੱਤਰ ਸੌ ਉਣਾਸੀ ਕਰੋੜ ਰੁਪਈਆ ਵਿਆਜ ਭਰ ਰਹੇ ਨੇ।
ਹਾਂਜੀ।
ਸੋ ਇਹ ਜਿਹੜੀਆਂ ਪੰਜਾਬ ਦੀਆਂ ਵਰਤਮਾਨ ਪਰਿਸਥਿਤੀਆਂ ਨੇ, ਜਿਨ੍ਹਾਂ ਕਾਰਨ ਪੰਜਾਬ ਤਬਾਹ ਹੋ ਰਿਹਾ, ਚਾਹੇ ਧਾਰਮਿਕ ਰੂਪ 'ਚ ਆ, ਚਾਹੇ ਰਾਜਨੀਤਿਕ ਰੂਪ 'ਚ ਆ, ਚਾਹੇ ਆਰਥਿਕ ਰੂਪ 'ਚ ਆ, ਉਹਦੇ ਲਈ ਇਸ ਸਦਭਾਵਨਾ ਰੈਲੀ ਨੇ ਕੀ ਸੁਨੇਹਾ ਦਿੱਤਾ ਜਾਂ ਕੀ ਸੁਨੇਹਾ ਦੇ ਸਕਦੀ ਸੀ? ਕਿਉਂਕਿ ਉਸ ਮੁੱਦੇ ਤੇ ਹੀ ਨਹੀਂ ਕਿ ਅੱਜ ਪੰਜਾਬ ਦੀ ਹਾਲਾਤ ਕੀ ਨੇ, ਉਸ ਮੁੱਦੇ ਤੇ ਇਹ ਰੈਲੀ ਨਹੀਂ। ਰੈਲੀ ਆ ਜਿਹੜੀ ਉਹ ਸਦਭਾਵਨਾ ਰੈਲੀ ਦਾ ਮਤਲਬ ਕੀ ਸੀ ਕਿ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਜਿੱਧਰ ਵੀ ਬਾਦਲ ਕੇ ਜਾਂਦੇ ਆ ਲੋਕ ਦੁਰ ਫਿੱਟੇ ਦੁਰ ਫਿੱਟੇ ਮੂੰਹ ਦੁਰ ਫਿੱਟੇ ਮੂੰਹ ਕਰੀ ਜਾਂਦੇ ਆ ਇਹਨਾਂ ਨੂੰ, ਹਰ ਥਾਂ ਕਾਲੀਆਂ ਝੰਡੀਆਂ, ਮਤਲਬ ਬਾਦਲ ਕਿਆਂ ਨੂੰ ਪੰਜਾਬ ਦੇ ਲੋਕਾਂ ਨੇ ਪੂਰੀ ਤਰ੍ਹਾਂ ਨਕਾਰਤਾ।
ਹਾਂਜੀ।
ਇਹ ਗੱਲ ਉੱਭਰ ਕੇ ਸਾਹਮਣੇ ਆ ਰਹੀ ਸੀ।
ਸਿਰਫ ਤੇ ਸਿਰਫ ਇਹ ਦਿਖਾਉਣ ਦੇ ਲਈ ਕਿ ਨਹੀਂ, ਬਾਦਲ ਕਿਆਂ ਨੂੰ ਪੰਜਾਬ ਨੇ ਨਕਾਰਿਆ ਨਹੀਂ, ਬਾਦਲ ਕਿਆਂ ਨਾਲ ਪੰਜਾਬ ਦੇ ਲੋਕ ਖੜੇ ਨੇ। ਇਸ ਕਰਕੇ ਚੌਟਾਲਿਆਂ ਦੀ ਮਿੰਨਤ ਕਰਕੇ, ਸੌਦਾ ਸਾਧ ਦੀ ਮਿੰਨਤ ਕਰਕੇ ਜਾਂ ਹੋਰ ਜਿਹੜੇ ਆਪਣੇ ਉਹਨਾਂ ਦੇ ਮੁਲਾਜ਼ਮ ਸੀ ਉਹਨਾਂ ਨੂੰ ਇਕੱਠਾ ਕਰਕੇ ਕੋਸ਼ਿਸ਼ ਕੀਤੀ ਗਈ ਆ ਇਹ ਦਿਖਾਉਣ ਦੀ ਕਿ ਅੱਜ ਵੀ ਬਾਦਲਾਂ ਦੇ ਨਾਲ ਪੰਜਾਬ ਦੇ ਲੋਕ ਖੜੇ ਨੇ। ਇਸ ਰੈਲੀ ਦਾ ਮਕਸਦ, ਮੰਤਵ, ਮਿਸ਼ਨ ਇੱਕ ਇਹੀ ਸਿਰਫ ਤੇ ਸਿਰਫ ਇੱਕੋ ਹੀ ਸੀ ਕਿ ਇਹ ਦਿਖਾਉਣਾ ਕਿ ਬਾਦਲ ਕਿਆਂ ਨੂੰ ਸਾਰੇ ਪੰਜਾਬ ਨੇ ਬਦਾਵਾ ਨਹੀਂ ਦਿੱਤਾ।
ਹਾਂਜੀ।
ਹਾਲੇ ਕੁਝ ਲੋਕ ਹੈਗੇ ਨੇ ਜਿਹੜੇ ਹਲੇ ਵੀ ਬਾਦਲ ਕਿਆਂ ਨਾਲ ਨੇ।
ਹਾਂਜੀ।
ਉਹਦਾ ਜਿਹੜਾ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਪ੍ਰਚਾਰ ਉਹਨਾਂ ਨੇ ਜਿਹੜਾ ਆਪਣੇ ਢੰਗ ਦੇ ਨਾਲ ਕਰਨਾ ਸੀ, ਉਹ ਪਹਿਲਾਂ ਹੀ ਮਿੱਥਿਆ ਹੋਇਆ ਸੀ ਕਿ ਅਸੀਂ ਇਹ ਪ੍ਰਚਾਰ ਕਰਨਾ ਕਿ ਸਾਡਾ ਇਹ ਜਿਹੜਾ ਇਕੱਠ ਆ ਇਹ ਸਰਬੱਤ ਖਾਲਸੇ ਨਾਲੋਂ ਕਿਤੇ ਵੱਧ ਆ, ਕਿਉਂਕਿ ਸਰਬੱਤ ਖਾਲਸੇ ਦੇ ਇਕੱਠ ਨੇ ਜਿਹੜਾ ਉੱਥੇ ਸੰਗਤਾਂ ਦਾ ਹੜ੍ਹ ਆਇਆ, ਉਹਨੇ ਇਹ ਸਾਫ਼ ਕਰਤਾ ਸੀ ਕਿ ਬਾਦਲ ਨੇ ਜਿਹੜੇ ਉਹਨਾਂ ਨੂੰ ਪੰਜਾਬ ਚੋਂ ਸਿੱਖ ਸੰਗਤਾਂ ਨੇ ਰੋੜ ਕੇ ਬਾਹਰ ਕਰਤਾ।
ਹਾਂਜੀ।
ਸੋ ਉਹ ਉਸ ਇਕੱਠ ਨੂੰ ਛੋਟਾ ਦਿਖਾਉਣ ਦੇ ਲਈ, ਛਟਿਆਉਣ ਦੇ ਲਈ ਤੇ ਇਹ ਸਾਬਤ ਕਰਨ ਲਈ ਕਿ ਸਾਡੀ ਹਾਲੇ ਹੋਂਦ ਆ ਪੰਜਾਬ 'ਚ, ਬਾਦਲਾਂ ਨੇ ਇਹ ਰੈਲੀ ਕੀਤੀ ਆ। ਸੋ ਇਹ ਇਸ ਰੈਲੀ ਨੂੰ ਸਦਭਾਵਨਾ ਰੈਲੀ ਪਹਿਲੀ ਗੱਲ ਤਾਂ ਅਸੀਂ ਕਹਿ ਹੀ ਨਹੀਂ ਸਕਦੇ। ਦੂਸਰੀ ਗੱਲ ਇਹ ਆ ਕਿ ਬਾਦਲ ਕਿਆਂ ਨੇ ਜਿਸ ਤਰ੍ਹਾਂ ਕੋਸ਼ਿਸ਼ ਕੀਤੀ ਆ ਇਹ ਦਿਖਾਉਣ ਦੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਸਾਡੇ ਸਾਹਮਣੇ ਸਾਫ਼ ਹੋ ਜੂ ਕਿ ਬਾਦਲ ਕਿਆਂ ਦੇ ਨਾਲ ਕਿੰਨੇ ਕੁ ਲੋਕ ਨੇ, ਕਿੰਨੇ ਕੁ ਲੋਕ ਨੇ ਜਿਹੜੇ ਕੱਲ੍ਹ ਉਹਨਾਂ ਨੂੰ ਦੁਰਫਿੱਟੇ ਮੂੰਹ ਕਹਿੰਦੇ ਸੀ, ਅੱਜ ਉਹਨਾਂ ਦੇ ਸਿਰ ਤੇ ਹੱਥ ਰੱਖਣਗੇ, ਉਹਨਾਂ ਨੂੰ ਅਸੀਸ ਦੇਣਗੇ, ਉਹਨਾਂ ਨੂੰ ਆਸ਼ੀਰਵਾਦ ਦੇਣਗੇ।
ਜੀ।
ਸੋ ਅੱਜ ਤੇ ਕੱਲ੍ਹ ਦੋ ਦਿਨ ਦਾ ਅਸੀਂ ਜੇ ਫਰਕ ਦੇਖਾਂਗੇ ਸੋਸ਼ਲ ਮੀਡੀਆ ਦੇ ਵਿੱਚ ਇਹਨਾਂ ਬਾਰੇ ਕੀ ਪ੍ਰਚਾਰ ਹੋ ਰਿਹਾ ਉਹ ਸਾਡੇ ਸਾਹਮਣੇ ਆ।
ਹਾਂਜੀ।
ਸੋ ਬਾਦਲ ਕਿਆਂ ਪ੍ਰਤੀ ਪੰਜਾਬ ਦੇ ਲੋਕਾਂ ਦੀ ਨਫ਼ਰਤ ਅਜਿਹੇ ਡਰਾਮਿਆਂ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਘੱਟ ਹੋਊਗੀ। ਉਹ ਨਫ਼ਰਤ, ਉਹ ਰੋਹ, ਉਹ ਰੋਸ ਓਨੀ ਦੇਰ ਉਸੇ ਤਰ੍ਹਾਂ ਬਰਕਰਾਰ ਆ ਜਦੋਂ ਤੱਕ ਬਾਦਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਕਰਨ ਵਾਲੇ ਦੋਸ਼ੀਆਂ ਨੂੰ, ਗੁਰਬਾਣੀ ਦੀ ਬੇਕਦਰੀ ਕਰਨ ਵਾਲੇ ਦੋਸ਼ੀਆਂ ਨੂੰ, ਸਾਡੇ ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਪੁਲਿਸ ਵਾਲਿਆਂ ਨੂੰ ਕਟਹਿਰੇ 'ਚ ਖੜੇ ਨਹੀਂ ਕਰਦੇ, ਉਦੋਂ ਤੱਕ ਕੌਮ ਆ ਜਿਹੜੀ ਇਹਨਾਂ ਨੂੰ ਮਾਫ ਕਰਨ ਲਈ ਤਿਆਰ ਨਹੀਂ, ਚਾਹੇ ਇਹ ਕੁਝ ਵੀ ਕਰ ਲੈ।
ਜਿਵੇਂ ਕਿ ਤੁਸੀਂ ਸਦਭਾਵਨਾ ਦਾ ਅਰਥ ਸਾਡੇ ਦਰਸ਼ਕਾਂ ਨੂੰ ਸਮਝਾਇਆ, ਫਿਰ ਸਦਭਾਵਨਾ ਰੈਲੀ ਦੇ ਵਿੱਚ ਕਾਂਗਰਸ, ਆਪ ਤੇ ਪੰਥਕ ਧਿਰਾਂ ਤੇ ਹੀ ਸੂਈ ਕਿਉਂ ਅਟਕਾ ਕੇ ਰੱਖੀ ਗਈ?
ਗੱਲ ਇਹ ਹੈ ਕਿ ਬਾਦਲ ਕੇ ਇਹ ਸਮਝਦੇ ਨੇ ਕਿ ਕੋਈ ਵੀ ਮੁੱਦਾ ਉੱਠਦਾ, ਜੇ ਅਸੀਂ ਉਹਨੂੰ ਕਾਂਗਰਸ ਸਿਰ ਥੋਪ ਦੇਵਾਂਗੇ ਤੇ ਉਹ ਮੁੱਦਾ ਜਿਹੜਾ ਆਪਣੇ ਆਪ ਖਤਮ ਹੋ ਜੂ।
ਜੀ।
ਪੰਜਾਬ ਦੇ ਵਿੱਚ ਜਿਹੜਾ ਧਾਰਮਿਕ ਮੁੱਦਾ ਉੱਭਰਿਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਦਾ ਹੋਇਆ ਕਤਲੇਆਮ, ਉਹਨਾਂ ਦੀ ਹੋਈ ਬੇਕਦਰੀ, ਇਹ ਮੁੱਦਾ ਗੁਰੂ ਦਾ ਮੁੱਦਾ ਸੀ ਜਿਹੜਾ ਉਹ ਉੱਭਰਿਆ।
ਹਾਂਜੀ।
ਉਸ ਮੁੱਦੇ ਨੂੰ ਲੈ ਕੇ ਜਾਂ ਉਸ ਤੋਂ ਪਹਿਲਾਂ ਜਿਹੜਾ ਸੌਦਾ ਸਾਧ ਵਾਲਾ ਮੁੱਦਾ ਉੱਭਰਿਆ, ਜਥੇਦਾਰਾਂ ਦੀ ਦੁਰਵਰਤੋਂ ਦਾ ਮੁੱਦਾ ਉੱਭਰਿਆ, ਪੰਜ ਪਿਆਰਿਆਂ ਵਾਲਾ ਮੁੱਦਾ, ਸਾਰੇ ਧਾਰਮਿਕ ਮੁੱਦੇ ਜਿਹੜੇ ਉੱਭਰੇ, ਇਹਨਾਂ ਨੂੰ ਲੈ ਕੇ ਕੌਮ ਦੇ ਵਿੱਚ ਬਾਦਲਾਂ ਪ੍ਰਤੀ ਨਫ਼ਰਤ ਪੈਦਾ ਹੋ ਗਈ।
ਹਾਂਜੀ।
ਸੋ ਬਾਦਲਾਂ ਨੇ ਆਪਣਾ ਉਹੀ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਉਹਨਾਂ ਦੀ ਜਿਹੜੀ ਸੂਈ ਜਿੱਥੇ ਆ ਕੇ ਅਟਕਣੀ ਹੁੰਦੀ ਆ, ਉਹਨਾਂ ਨੇ ਉਹੀ ਘੜਿਆ ਘੜਾਇਆ ਫਾਰਮੂਲਾ ਕਿ ਸਾਰਾ ਦੋਸ਼ ਆ ਜਿਹੜਾ ਚੱਕ ਕੇ ਕਾਂਗਰਸ ਸਿਰ ਧਰ ਦੋ ਤੇ ਲੋਕ ਨੇ ਜਿਹੜੇ ਇਸ ਮੁੱਦੇ ਨੂੰ ਆਪਣੇ ਆਪ ਭੁੱਲ ਜਾਣਗੇ।
ਪਰੰਤੂ ਕਿਉਂਕਿ ਮੁੱਦਾ ਹੈ ਜਿਹੜਾ ਉਹ ਧਰਮ ਨਾਲ ਜੁੜਿਆ ਹੋਇਆ, ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਇਆ, ਦਿਲ ਨਾਲ ਜੁੜਿਆ ਹੋਇਆ, ਸ਼ਰਧਾ ਨਾਲ ਜੁੜਿਆ ਹੋਇਆ, ਇਸ ਕਾਰਨ ਇਸ ਮੁੱਦੇ ਨੂੰ ਸਿਰਫ ਇਹ ਕਹਿ ਕੇ ਕਿ ਉਹ ਉੱਥੇ ਜਿਹੜਾ ਸਰਬੱਤ ਖਾਲਸਾ ਹੋਇਆ ਉਹਦੇ 'ਚ ਕਾਂਗਰਸੀਆਂ ਦਾ ਇਕੱਠ ਸੀ, ਜਾਂ ਉਹ ਕਾਂਗਰਸੀਆਂ ਨੇ ਕਰਾਇਆ, ਜਾਂ ਉਹ ਵਿਦੇਸ਼ੀ ਤਾਕਤਾਂ ਨੇ ਕਰਾਇਆ, ਜਾਂ ਉਹਦੇ 'ਚ ਟੋਪੀਆਂ ਵਾਲੇ ਸ਼ਾਮਲ ਹੋਏ, ਇਸ ਇਹ ਗੱਲ ਕਹਿਣ ਦੇ ਨਾਲ, ਇਹ ਦੋਸ਼ ਲਾ ਦੇਣ ਦੇ ਨਾਲ ਮਤਲਬ ਜਿਹੜਾ ਮੁੱਖ ਮੁੱਦਾ ਜਿਹੜਾ ਭਾਵਨਾ ਨਾਲ ਜੁੜਿਆ ਹੋਇਆ ਉਹ ਖਤਮ ਨਹੀਂ ਹੋ ਸਕਦਾ। ਸੋ ਬਾਦਲਾਂ ਨੂੰ ਇਹ ਦਿਖਾਈ ਦਿੰਦਾ ਕਿ ਆਉਣ ਵਾਲੇ ਸਮਾਂ ਹੈ ਜਿਹੜਾ ਉਹਨਾਂ ਦਾ ਜਿਹੜਾ ਮੁਕਾਬਲਾ ਜਿਹੜੀਆਂ ਧਿਰਾਂ ਨਾਲ ਹੋਣ ਜਾ ਰਿਹਾ ਉਹ ਕਾਂਗਰਸ ਹੈ, ਆਪ ਹੈ ਤੇ ਜਾਂ ਪੰਥਕ ਧਿਰਾਂ ਨੇ। ਸੋ ਉਹ ਸਾਰੀਆਂ ਧਿਰਾਂ ਨੂੰ ਇੱਕ ਤਰ੍ਹਾਂ ਰਲਗੱਡ ਕਰਕੇ ਉਹਨਾਂ ਨੂੰ ਇੱਕ ਤਰ੍ਹਾਂ ਰਲਗੱਡ ਕਰਕੇ ਉਹਨਾਂ ਨੂੰ ਬਦਨਾਮ ਕਰਨ ਵਾਲੇ ਪਾਸੇ ਤੁਰੀਆਂ ਹੋਈਆਂ ਨੇ। ਹਰ ਜਿਹੜਾ ਦੋਸ਼ ਆ ਜਿਹੜਾ ਉਹ ਇਹਨਾਂ ਧਿਰਾਂ ਤੇ ਲਾ ਦਿਓ ਬਈ ਸਰਬੱਤ ਖਾਲਸਾ ਵਾਲੀਆਂ ਜਿਹੜੀਆਂ ਪੰਥਕ ਧਿਰਾਂ ਨੇ ਉਹ ਕਾਂਗਰਸ ਨਾਲ ਰਲੀਆਂ ਹੋਈਆਂ ਨੇ, ਉਹ ਆਪ ਨਾਲ ਰਲੀਆਂ ਹੋਈਆਂ ਨੇ। ਸੋ ਇਹ ਸਾਰਾ ਕੁਝ ਕਿਉਂਕਿ ਲੋਕ ਜਾਣਦੇ ਨੇ ਕਿ ਕਾਂਗਰਸ ਦਾ ਕਿੰਨਾ ਕੁ ਹੱਥ ਆ, ਆਪ ਵਾਲਿਆਂ ਦਾ ਕਿੰਨਾ ਕੁ ਹੱਥ ਆ। ਜੇ ਹੁਣ ਇਹਨਾਂ ਨੇ ਉੱਥੇ ਗੱਲ ਕੀਤੀ ਆ, ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਗੱਲ ਕੀਤੀ ਆ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਉਹੀ ਲੋਕ ਨੇ ਜਿਹੜੇ ਕਦੇ ਮਤਲਬ ਖਾਲਿਸਤਾਨ ਦੀ ਗੱਲ ਕਰਦੇ ਸੀ, ਜਿਹੜੇ ਮਤਲਬ ਪਾਕਿਸਤਾਨ ਦੇ ਹਮਾਇਤੀ ਸੀਗੇ, ਜਿਹੜੇ ਪਾਕਿਸਤਾਨ ਦਾ ਨਾਅਰਾ ਲਾਉਂਦੇ ਸੀਗੇ, ਉਹ ਲੋਕ ਨੇ ਜਿਹੜੇ ਉਹ ਸਰਬੱਤ ਖਾਲਸਾ ਦੇ ਹਮਾਇਤੀ ਨੇ।
ਹਾਂਜੀ,
ਸੋ ਇਹਨਾਂ ਨੂੰ ਇਹ ਪੁੱਛਿਆ ਜਾਣਾ ਚਾਹੀਦਾ ਕਿ ਜੇ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਬੇਅਦਬੀ ਹੋਈ, ਉਹਦੇ ਪਿੱਛੇ ਇਹਨਾਂ ਨੇ ਕਹਿਤਾ ਕਿ ਦੋ ਅੰਮ੍ਰਿਤਧਾਰੀ ਸਿੱਖ ਸੀ,
ਹਾਂਜੀ,
ਉਹ ਤੋਂ ਬਾਅਦ ਗੋਲੀ ਚੱਲੀ। ਗੋਲੀ ਕਿਹਨੇ ਚਲਾਈ? ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਨੇ ਗੋਲੀ ਕਿਹਦੇ ਕਹਿਣ ਦੇ ਇਸ਼ਾਰੇ ਤੇ ਚਲਾਈ? ਸੂਬੇ ਦਾ ਗ੍ਰਹਿ ਮੰਤਰੀ ਕੌਣ ਆ? ਸੁਖਬੀਰ ਸਿੰਘ ਬਾਦਲ। ਸੋ ਘੱਟੋ ਘੱਟ ਇਸ ਗੱਲ ਦਾ ਸਪਸ਼ਟੀਕਰਨ ਤਾਂ ਉਹ ਦੇ ਦੇਣ ਕਿ ਸ਼ਾਂਤਮਈ ਢੰਗ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸਿੱਖ ਸੰਗਤਾਂ ਤੇ ਗੋਲੀ ਕਿਹੜੇ ਪਾਕਿਸਤਾਨੀ ਏਜੰਟ ਦੇ ਇਸ਼ਾਰੇ ਤੇ ਚਲਾਈ? ਅੱਜ ਉਹ ਕਹਿ ਰਹੇ ਨੇ ਜੀ I S I ਦਾ ਹੱਥ ਆ, ਅੱਜ ਉਹ ਕਹਿ ਰਹੇ ਜੀ ਤਾਲਿਬਾਨ ਦਾ ਹੱਥ ਆ, ਅੱਜ ਉਹ ਕਹਿ ਰਹੇ ਜੀ ਇਹਦੇ 'ਚ ਦਾਊਦ ਇਬਰਾਹਿਮ ਦਾ ਹੱਥ ਆ। ਮਤਲਬ ਅੱਜ ਇਹ ਸਾਰਾ ਕੁਝ ਆ ਜਿਹੜਾ, ਹਾਲਾਂਕਿ ਜਿਹੜਾ ਹਿੰਦੀ ਮੀਡੀਆ ਉਹਨੇ ਕੱਲ੍ਹ ਸਾਰੀ ਰਾਤ ਆ ਜਿਹੜੀ ਇਸੇ ਗੱਲ ਤੇ ਲਾਤੀ ਕਿ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਚਾਹੇ ਇਹਦੇ ਪਿੱਛੇ ਚਾਹੇ ਦਾਊਦ ਆ, ਚਾਹੇ I S ਆ, ਚਾਹੇ ਤਾਲਿਬਾਨ, ਮਤਲਬ ਉਹਨਾਂ ਨੇ ਸਾਰਾ ਕੁਝ ਭਾਂਡਾ ਜਿਹੜਾ ਉਧਰ, ਪਰੰਤੂ ਕੋਈ ਇਸ ਗੱਲ ਦਾ ਜਵਾਬ ਦੇਣ ਲਈ ਤਿਆਰ ਨਹੀਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਆ ਜਿਹੜੀ ਉਹ ਨਿਰੰਤਰ ਹੋ ਰਹੀ ਆ ਤੇ ਪੰਜਾਬ ਦੀਆਂ ਏਜੰਸੀਆਂ ਕੀ ਕਰ ਰਹੀਆਂ ਨੇ, ਕੇਂਦਰ ਦੀਆਂ ਏਜੰਸੀਆਂ ਕੀ ਕਰ ਰਹੀਆਂ ਨੇ, ਕੌਣ ਜਵਾਬਦੇਹ ਆ? ਦੂਜੀ ਗੱਲ, ਜੇ ਗੋਲੀ ਚੱਲੀ, ਸਿੰਘ ਸ਼ਹੀਦ ਹੋਏ ਤੇ ਉਹ ਕਿਹਨੇ ਚਲਾਈ ਤੇ ਕਿਹਦੇ ਹੁਕਮਾਂ ਤੇ ਚੱਲੀ? ਉਹ ਦਾਊਦ ਦੇ ਹੁਕਮਾਂ ਤੇ ਚੱਲੀ ਆ, ਉਹ ਤਾਲਿਬਾਨ ਦੇ ਹੁਕਮਾਂ ਤੇ ਚੱਲੀ ਆ। ਸੋ ਇਹਨਾਂ ਗੱਲਾਂ ਦਾ ਜਿਹੜੀਆਂ ਜੋ ਕੁਝ ਸੱਚ ਆ, ਜੋ ਕੁਝ ਹਕੀਕਤ ਆ, ਉਹਨੂੰ ਲਾਂਭੇ ਕਰਕੇ ਜਿਹੜਾ ਕਹਾਣੀ ਆ ਜਿਹੜੀ ਉਹ ਹੋਰ ਪਾਸੇ ਲਿਜਾਣ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ, ਪਰੰਤੂ ਇਸ ਵੇਲੇ ਲੋਕ ਸਮਝਦਾਰ ਨੇ। ਸੋਸ਼ਲ ਮੀਡੀਆ ਕਾਰਨ ਜਿਹੜੀ ਜਾਗਰਤੀ ਆ ਚੁੱਕੀ ਆ, ਉਹਨੂੰ ਮਤਲਬ ਕਿਸੇ ਵੀ ਤਰ੍ਹਾਂ ਅਸੀਂ ਮਤਲਬ ਝੁਠਲਾ ਨਹੀਂ ਸਕਦੇ। ਸੋ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਉਹਦੇ ਲਈ ਸਿਰਫ ਤੇ ਸਿਰਫ ਬਾਦਲ ਕੇ ਤੇ ਦੂਸਰੀ ਉੱਪਰ ਜਿਹੜਾ ਭਗਵਾਂ ਤਖਤ ਆ, ਜਿਹੜਾ ਨਾਗਪੁਰੀ ਤਖਤ ਆ, ਜਿਹੜਾ ਸਿੱਖੀ ਦੀ ਹੋਂਦ ਨੂੰ ਲਲਕਾਰ ਰਿਹਾ, ਉਹਨਾਂ ਤੋਂ ਇਲਾਵਾ ਹੋਰ ਕੋਈ ਜ਼ਿੰਮੇਵਾਰ ਨਹੀਂ। ਝੂਠੇ ਦੋਸ਼ ਆ ਜਿਹੜੇ ਉਹ ਜਿੰਨੇ ਮਰਜ਼ੀ ਲਾਈ ਜਾਓ, ਉਹਨਾਂ ਦਾ ਕੋਈ ਬਹੁਤਾ ਅਸਰ ਨਾ ਆਮ ਲੋਕਾਂ ਤੇ ਹੁੰਦਾ ਤੇ ਨਾ ਕਿਸੇ ਹੋਰ ਤੇ ਹੋਣਾ।
ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪਰੰਤੂ ਅੱਜ ਬੰਦ ਨੂੰ ਪੂਰਾ ਹੰਗਾਰਾ ਨਹੀਂ ਮਿਲਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਮੈਂ ਜਦੋਂ ਸਰਬੱਤ ਖਾਲਸਾ ਸੱਦਿਆ ਗਿਆ ਸੀ ਉਦੋਂ ਵੀ, ਭਾਵੇਂ ਕਿ ਹਾਲਾਤ ਮੰਗ ਕਰਦੇ ਸੀ, ਉਦੋਂ ਵੀ ਉਹ ਫੈਸਲਾ ਸੀ ਜਿਹੜਾ ਕਾਹਲੀ 'ਚ ਲੈ ਲਿਆ, ਜਲਦਬਾਜ਼ੀ 'ਚ ਲੈ ਲਿਆ, ਤੇ ਜਲਦਬਾਜ਼ੀ 'ਚ ਲੈ ਗਏ ਫੈਸਲੇ ਕਾਰਨ ਅੱਜ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਸਰਬੱਤ ਖਾਲਸਾ ਦਾ ਜਿਹੜਾ ਲਾਹਾ ਮਿਲਣਾ ਚਾਹੀਦਾ ਸੀ ਉਹ ਲਾਹਾ ਨਹੀਂ ਮਿਲਿਆ।
ਹਾਂਜੀ।
ਇਸੇ ਹੀ ਤਰ੍ਹਾਂ ਹੁਣ ਜਦੋਂ ਤੇਈ ਤਰੀਕ ਦੀ ਇਹਨਾਂ ਨੇ ਬਾਦਲ ਕਿਆਂ ਨੇ ਰੈਲੀ ਰੱਖੀ ਆ, ਉਸ ਰੈਲੀ ਦਾ ਜਵਾਬ ਦੇਣ ਦੇ ਲਈ ਪੰਜਾਬ ਬੰਦ ਦਾ ਸੱਦਾ ਜਿਹੜਾ ਉਹ ਦਿੱਤਾ ਗਿਆ, ਕਿਉਂਕਿ ਜੇ ਇਹੀ ਸੱਦਾ ਜਾਂ ਤਾਂ ਉਸੇ ਦਿਨ ਦਿੱਤਾ ਜਾਂਦਾ ਜਿਸ ਦਿਨ ਜਿਹੜੇ ਤਿੰਨ ਜਥੇਦਾਰ ਕੌਮ ਨੇ ਸਾਜੇ ਸੀ, ਸਰਬੱਤ ਖਾਲਸਾ ਨੇ ਥੋਪੇ ਮਤਲਬ ਨਿਯੁਕਤ ਕੀਤੇ ਸੀ, ਜਿਸ ਦਿਨ ਉਹਨਾਂ ਤਿੰਨਾਂ ਦੀ ਗ੍ਰਿਫਤਾਰੀ ਸੀ, ਜਾਂ ਤਾਂ ਉਸੇ ਦਿਨ ਇਹ ਸੱਦਾ ਦਿੱਤਾ ਜਾਂਦਾ।
ਹਾਂਜੀ। ਬਿਲਕੁਲ।
ਸੋ ਹੁਣ ਕਿਉਂਕਿ ਇਹ ਜਿਹੜਾ ਸੱਦਾ ਸੀ ਇਹ ਬਹੁਤ ਦੇਰ ਬਾਅਦ, ਖਾਸ ਕਰਕੇ ਇਹ ਲੱਗਦਾ ਸੀ ਕਿ ਇਹ ਬਾਦਲ ਕਿਆਂ ਨੇ ਜਿਹੜੀ ਰੈਲੀ ਬੁਲਾਈ ਆ ਉਹਨੂੰ ਫੇਲ ਕਰਨ ਦੇ ਲਈ ਆ। ਸੋ ਇੱਕ ਤਾਂ ਇਹ ਆ ਕਿ ਪੰਜਾਬ ਦੀ ਆਰਥਿਕਤਾ ਜਿਹੜੀ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ ਕਿ ਆਏ ਦਿਨ ਪੰਜਾਬ ਦੇ ਵਿੱਚ ਬੰਦ ਹੋਵੇ।
ਹਾਂਜੀ।
ਆਮ ਲੋਕ ਨੇ ਜਿਹੜੇ ਉਹਨਾਂ ਦੀ ਰੋਜੀ ਰੋਟੀ ਜਿਹੜੀ ਉਹ ਇੰਨੀ ਮਤਲਬ ਮੁਸ਼ਕਲ ਹੋ ਗਈ ਆ, ਇੰਨੀ ਔਖੀ ਹੋ ਗਈ ਆ ਕਿ ਉਹਨਾਂ ਦੇ ਲਈ ਆਏ ਦਿਨ ਦਾ ਬੰਦ ਆ ਜਿਹੜਾ ਉਹ ਬਹੁਤ ਔਖਾ ਹੈ। ਦੂਸਰੇ ਪਾਸੇ ਜਿਹੜੀ ਗੱਲ ਇਹ ਆ ਕਿ ਜਿਹੜਾ ਸਾਡੇ ਕੋਲ ਸਾਹਮਣੇ ਜਿਹੜਾ ਮੁੱਦਾ ਹੈ, ਉਹ ਮੁੱਦਾ ਜਿਹੜਾ ਉਹ ਉਹ ਪੁਰਾਣਾ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਦਮਨ ਚੱਕਰ ਚੱਲ ਰਿਹਾ ਵਾ ਪੰਜਾਬ ਸਰਕਾਰ ਦਾ, ਸਿੰਘਾਂ ਦੀਆਂ ਗ੍ਰਿਫਤਾਰੀਆਂ ਦਾ, ਜਥੇਦਾਰਾਂ ਦੀਆਂ ਗ੍ਰਿਫਤਾਰੀਆਂ ਦਾ, ਦੇਸ਼ ਧਰੋਹ ਦੇ ਮੁਕੱਦਮੇ ਪਾਉਣ ਦਾ, ਇਹਦਾ ਅਸਰ ਉਸ ਦਿਨ ਸੀ ਜਿਸ ਦਿਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਤੇ ਕੇਸ ਪਾਏ ਗਏ ਸੀ।
ਹਾਂਜੀ।
ਸੋ ਫੈਸਲਾ ਕਿਉਂਕਿ ਕਾਹਲੀ 'ਚ ਲਿਆ ਗਿਆ ਤੇ ਉਸ ਫੈਸਲੇ ਨੇ, ਕਿਉਂਕਿ ਬੰਦ ਆ ਜਿਹੜਾ ਇਹ ਹਮੇਸ਼ਾ ਜਥੇਬੰਦੀਆਂ ਨੇ ਜਿਹੜੀਆਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ, ਉਹ ਬੰਦ ਦੇ ਲਈ ਪ੍ਰਬੰਧ ਕਰਦੀਆਂ ਨੇ, ਲੋਕਾਂ ਨੂੰ ਜਾਗਰੂਕ ਕਰਦੀਆਂ ਨੇ, ਲੋਕਾਂ ਨੂੰ ਪ੍ਰੇਰਿਤ ਕਰਦੀਆਂ ਨੇ। ਸੋ ਇਸ ਤਰ੍ਹਾਂ ਸਾਰਾ ਕੁਝ ਹੋਣ ਤੋਂ ਬਾਅਦ ਬੰਦ ਜਾਂ ਤਾਂ ਜਜ਼ਬਾਤਾਂ ਦੇ ਵਹਿਣ 'ਚ ਹੁੰਦਾ ਕਿ ਲੋਕਾਂ ਦੇ ਜਜ਼ਬਾਤ ਬਹੁਤ ਜ਼ਿਆਦਾ ਭੜਕੇ ਨੇ, ਉਹਨਾਂ ਨੂੰ ਮਾਮੂਲੀ ਜਿਹਾ ਸੁਨੇਹਾ ਮਿਲੇ ਤੇ ਉਹ ਝੱਟ ਉਸ ਪਾਸੇ ਤੁਰ ਪੈਂਦੇ ਨੇ, ਜਾਂ ਪੂਰੀ ਤਰ੍ਹਾਂ ਜਥੇਬੰਦਕ ਹੋ ਕੇ ਜਥੇਬੰਦਕ ਢਾਂਚੇ ਦੇ ਨਾਲ ਹੁੰਦਾ।
ਹਾਂਜੀ।
ਸੋ ਇਹ ਬੰਦ ਆ ਜਿਹੜਾ ਅੱਜ ਦਾ ਬੰਦ ਦਾ ਸੱਦਾ ਸੀ, ਇਹਦੇ 'ਚ ਦੋਨੇ ਗੱਲਾਂ ਸੀ ਜਿਹੜੀਆਂ ਉਹ ਮੈਨੂੰ ਲੱਗਦਾ ਕਿ ਉਹ ਬਹੁਤ ਘੱਟ ਸੀ, ਬਹੁਤ ਨਾ ਮਾਤਰ ਸੀ। ਇਸ ਕਾਰਨ ਇਹ ਜਿਹੜਾ ਬੰਦ ਆ ਉਹ ਉਨਾ ਸਫਲ ਨਹੀਂ ਹੋ ਸਕਿਆ। ਹਾਲਾਂਕਿ ਜਿਹੜੀ ਗੱਲ ਲੋਕਾਂ ਨੇ ਕੀਤੀ ਬੜੀ ਸਿਆਣੀ ਕੀਤੀ। ਉਹਨਾਂ ਨੇ ਬਜਾਏ ਇਸ ਗੱਲ ਦੇ ਕਿ ਉਹ ਬੰਦ ਦਾ ਸੱਦਾ ਦੇਣ ਜਾਂ ਸੜਕਾਂ ਜਾਮ ਕਰਨ, ਉਹਨਾਂ ਨੇ ਆਪਣੇ ਪਿੰਡਾਂ 'ਚ ਜਿਹੜੀਆਂ ਬੱਸਾਂ ਆਈਆਂ ਉਹਨਾਂ ਨੂੰ ਖਾਲੀ ਮੋੜਨ ਵਾਲੀ ਗੱਲ ਕਰ ਲਈ ਵੀ ਅਸੀਂ ਬੱਸ 'ਚ ਨਹੀਂ ਕਿਸੇ ਨੂੰ ਬੈਠਣ ਦੇਣਾ, ਇਹਨੂੰ ਖਾਲੀ ਮੋੜਾਂਗੇ।
ਹਾਂਜੀ ਹਾਂਜੀ
ਸੋ ਜੇ ਇਹਦੀ ਬਜਾਏ ਇਹ ਸੱਦਾ ਹੁੰਦਾ ਕਿ ਬੱਸਾਂ ਖਾਲੀ ਮੋੜੋ ਬਾਦਲ ਕਿਆਂ ਦੀਆਂ, ਮੈਨੂੰ ਲੱਗਦਾ ਸੀ ਕਿ ਇਹ ਬੇਹੱਦ ਸਫਲ ਹੁੰਦਾ ਤੇ ਬਾਦਲ ਕਿਆਂ ਦੀ ਰੈਲੀ ਆ ਜਿਹੜੀ ਉਹ ਜਿੰਨੀ ਜਿੰਨੀ ਉਹਦੇ 'ਚ ਗਿਣਤੀ ਪਹੁੰਚੀ ਆ ਉਹਦੇ ਤੋਂ ਸ਼ਾਇਦ ਅੱਧੀ ਵੀ ਨਾ ਪਹੁੰਚਦੀ। ਸੋ ਕਾਹਲੀ ਦੇ ਵਿੱਚ ਕਈ ਵਾਰ ਇਹ ਹੁੰਦਾ ਕਿ ਅਸੀਂ ਦੂਰ ਤੱਕ ਦੇ ਸਿੱਟੇ ਨੇ ਜਿਹੜੇ ਉਹ ਉਹਨਾਂ ਨੂੰ ਧਿਆਨ 'ਚ ਨਹੀਂ ਰੱਖਦੇ, ਉਹਦੇ ਕਾਰਨ ਕਈ ਵਾਰ ਨੁਕਸਾਨ ਵੀ ਹੋ ਜਾਂਦਾ। ਸੋ ਅੱਜ ਭਾਵੇਂ ਕਿ ਲੋਕ ਮਨੋਂ ਚਾਹੁੰਦੇ ਨੇ, ਉਹ ਬਾਦਲ ਕਿਆਂ ਦੇ ਵਿਰੋਧੀ ਨੇ, ਪਰੰਤੂ ਇੱਕ ਮੌਕਾ ਹੈ ਜਿਹੜਾ ਉਹ ਜ਼ਰੂਰ ਬਾਦਲ ਕਿਆਂ ਨੂੰ ਦੇ ਦਿੱਤਾ ਕਿ ਲੋਕਾਂ ਨੇ ਸਾਥ ਨਹੀਂ ਦਿੱਤਾ ਬੰਦ ਦਾ।
ਹਾਂਜੀ।
ਲੋਕ ਰੈਲੀ 'ਚ ਉਹ ਦੂਜੇ ਪਾਸੇ ਕਹੀ ਜਾਂਦੇ ਆ ਕਿ ਲੋਕ ਰੈਲੀ 'ਚ ਹੁੰਮ ਹੁਮਾ ਕੇ ਪਹੁੰਚੇ ਆ, ਬੰਦ ਦਾ ਸਾਥ ਨਹੀਂ ਦਿੱਤਾ। ਹਾਲਾਂਕਿ ਉਲਟ ਹੈ, ਲੋਕਾਂ ਨੇ ਰੈਲੀ ਦਾ ਸਾਥ ਨਹੀਂ ਦਿੱਤਾ।
ਹਾਂਜੀ
ਲੋਕ ਨੇ ਜਿਹੜੇ ਆਮ ਲੋਕ ਨੇ, ਜਿਹੜੇ ਖਾਸ ਕਰਕੇ ਜਿਹੜੇ ਸਿੱਖ ਨੇ, ਜਿਹੜੇ ਗੁਰੂ ਨੂੰ ਸਮਰਪਿਤ ਸਿੱਖ ਨੇ, ਜਿਨ੍ਹਾਂ ਦੀ ਜ਼ਮੀਰ ਜਿਉਂਦੀ ਆ, ਜਾਗਦੀ ਆ, ਉਹ ਕੋਈ ਵੀ ਰੈਲੀ ਦੇ ਵਿੱਚ ਨਹੀਂ ਗਿਆ। ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਬੱਸਾਂ ਵੀ ਆਈਆਂ ਉਹਨਾਂ ਨੂੰ ਖਾਲੀ ਮੋੜਿਆ ਜਾਵੇ। ਸੋ ਇਹ ਕਈ ਵਾਰ ਜਿਹੜੇ ਰਾਜਨੀਤਿਕ ਫੈਸਲੇ ਹੁੰਦੇ ਨੇ ਉਹ ਜਿਹੜੇ ਕਾਹਲੀ 'ਚ ਲੈ ਗਏ ਹੁੰਦੇ ਨੇ, ਉਹਨਾਂ ਦੇ ਨਤੀਜੇ ਨੇ ਜਿਹੜੇ ਉਹ ਬਾਅਦ ਵਿੱਚ ਸਾਡੇ ਸਾਹਮਣੇ ਆਉਂਦੇ ਨੇ। ਸੋ ਇਹ ਜਿਹੜਾ ਬੰਦ ਦਾ ਪੂਰਨ ਰੂਪ ਵਿੱਚ ਸਫਲ ਨਾ ਹੋਣਾ, ਇਹ ਇਹੀ ਦੱਸਦਾ ਕਿ ਜਦੋਂ ਅਸੀਂ ਕੋਈ ਫੈਸਲਾ ਕਰਦੇ ਹਾਂ ਇਸ ਤਰ੍ਹਾਂ ਦਾ ਜਿਹੜਾ ਆਮ ਲੋਕਾਂ ਨਾਲ ਸੰਬੰਧਿਤ ਆ, ਤੇ ਉਹਦੇ ਸਾਰੇ ਜਿਹੜੇ ਪਹਿਲੂ ਨੇ ਉਹ ਜ਼ਰੂਰ ਵਿਚਾਰਨੇ ਚਾਹੀਦੇ ਨੇ।
ਹਾਂਜੀ। ਬਾਦਲਾਂ ਦੀ ਸਦਭਾਵਨਾ ਰੈਲੀ ਲਈ ਅਸੀਂ ਸਿਰਫ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਕਦੇ-ਕਦੇ ਅੱਖੀਂ ਦੇਖਿਆ ਤੇ ਕੰਨੀਂ ਸੁਣਿਆ ਵੀ ਸੱਚ ਨਹੀਂ ਹੁੰਦਾ। ਬਾਕੀ ਸੱਚ ਨੂੰ ਕਿਸੇ ਸਬੂਤ ਦੀ ਜ਼ਰੂਰਤ ਨਹੀਂ ਹੁੰਦੀ ਤੇ ਸੱਚ ਸਭ ਦੇ ਸਾਹਮਣੇ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।